ਕਾਰਗਿਲ ਦੀ ਜੰਗ ਨੂੰ ਭਲੇ ਹੀ 25 ਵਰ੍ਹੇ ਬੀਤ ਗਏ ਨੇ, ਪਰ ਫਾਜ਼ਿਲਕਾ ਦੇ ਸ਼ਹੀਦ ਬਲਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਅੱਜ ਵੀ ਆਪਣੇ ਪੁੱਤ ਦੀਆਂ ਯਾਦਾਂ ਨੂੰ ਸੰਜੋ ਕੇ ਰੱਖਿਆ ਗਿਆ। ਦੱਸ ਦਈਏ ਕਿ 5 ਜਨਵਰੀ 1999 ਨੂੰ ਸ਼ਹੀਦ ਹੋਏ ਫਾਜ਼ਿਲਕਾ ਦੇ ਸ਼ਹੀਦ ਬਲਵਿੰਦਰ ਸਿੰਘ ਦੇ ਨਾਮ ਤੇ ਬਲਵਿੰਦਰ ਸਿੰਘ ਨਗਰ ਵੀ ਵਸਾਇਆ ਗਿਆ ਹੈ ਅਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਸ਼ਹੀਦ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਅੱਜ ਵੀ ਇੱਕ ਕਮਰਾ ਉਹਨਾਂ ਨੂੰ ਦਿੱਤਾ ਹੋਇਆ ਹੈ। ਦੱਸ ਦਈਏ ਕਿ ਇਸ ਕਮਰੇ ਦੇ ਵਿੱਚ ਜਿੱਥੇ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ, ਉੱਥੇ ਹੀ ਸ਼ਹੀਦਾਂ ਦੀਆਂ ਨਿਸ਼ਾਨੀਆਂ ਰੱਖੀਆਂ ਹੋਈਆਂ ਹੈ। ਇੱਥੋਂ ਤੱਕ ਕਿ ਜਿਸ ਤਿਰੰਗੇ ਦੇ ਵਿੱਚ ਸ਼ਹੀਦ ਬਲਵਿੰਦਰ ਸਿੰਘ ਦੀ ਦੇਹ ਨੂੰ ਘਰ ਲਿਆਂਦਾ ਗਿਆ ਸੀ, ਉਸ ਤਿਰੰਗੇ ਨੂੰ ਵੀ ਪਰਿਵਾਰ ਨੇ ਸਾਂਭ ਕੇ ਰੱਖਿਆ ਹੈ। ਸ਼ਹੀਦ ਦੇ ਮਾਤਾ ਅਤੇ ਭਰਜਾਈ ਕਹਿੰਦੇ ਨੇ ਕਿ ਉਹਨਾਂ ਵਾਸਤੇ ਬਲਵਿੰਦਰ ਸਿੰਘ ਅੱਜ ਵੀ ਜਿਉਂਦੇ ਨੇ ਅਤੇ ਪਰਿਵਾਰ ਹਰ ਰੋਜ਼ ਉਹਨਾਂ ਦੇ ਕਮਰੇ ਦੀ ਸਫਾਈ ਕਰਦਾ ਹੈ ਅਤੇ ਪਰਿਵਾਰ ਵੱਲੋਂ ਜਦ ਵੀ ਕੋਈ ਕੰਮ ਕੀਤਾ ਜਾਂਦਾ ਹੈ ਤਾਂ ਪਹਿਲਾਂ ਸ਼ਹੀਦ ਬਲਵਿੰਦਰ ਸਿੰਘ ਦੇ ਕਮਰੇ ਦੇ ਵਿੱਚ ਪਹੁੰਚ ਉਹਨਾਂ ਤੋਂ ਆਸ਼ੀਰਵਾਦ ਹਾਸਲ ਕੀਤਾ ਜਾਂਦਾ ਹੈ। ਦੱਸ ਦਈਏ ਕਿ ਹਰ ਸਾਲ ਵਿਸਾਖੀ ਵਾਲੇ ਦਿਨ ਪਰਿਵਾਰ ਦੇ ਵੱਲੋਂ ਆਪਣੀ ਇਨਕਮ ਦੇ ਵਿੱਚੋਂ ਦਸਵੰਧ ਕੱਢਿਆ ਜਾਂਦਾ ਹੈ ਅਤੇ ਉਹ ਸ਼ਹੀਦਾਂ ਨੂੰ ਸਮਰਪਿਤ ਕੀਤਾ ਜਾਂਦਾ ਹੈ। ਇਸ ਦਸਵੰਧ ਦੇ ਨਾਲ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਕਰਦੇ ਨੇ ਅਤੇ ਹਰ ਸਾਲ ਸ਼ਹੀਦ ਦੀ ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਵੀ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਬਲਵਿੰਦਰ ਸਿੰਘ ਉਹਨਾਂ ਵਾਸਤੇ ਅੱਜ ਵੀ ਜਿਉਂਦੇ ਨੇ ਅਤੇ ਉਹਨਾਂ ਦੇ ਨਾਲ ਹੀ ਹਨ। ਬਲਵਿੰਦਰ ਸਿੰਘ ਦੇ ਕਮਰੇ ਦੇ ਵਿੱਚ ਰੋਜ਼ਾਨਾ ਸਫਾਈ ਕੀਤੀ ਜਾਂਦੀ ਹੈ ਅਤੇ ਸਵੇਰੇ ਸ਼ਾਮ ਬਲਵਿੰਦਰ ਦੇ ਕਮਰੇ ਦੇ ਵਿੱਚ ਮੱਥਾ ਟੇਕਿਆ ਜਾਂਦਾ ਹੈ। ਭਲੇ ਹੀ ਕਾਰਗਿਲ ਦੀ ਜੰਗ ਨੂੰ 25 ਵਰ੍ਹੇ ਬੀਤ ਗਏ ਨੇ, ਪਰ ਇਸ ਪਰਿਵਾਰ ਨੇ ਆਪਣੇ ਪੁੱਤ ਨੂੰ ਅੱਜ ਵੀ ਆਪਣੀਆਂ ਯਾਦਾਂ ਦੇ ਵਿੱਚ ਜਿਉਂਦਾ ਰੱਖਿਆ। ਬਲਵਿੰਦਰ ਸਿੰਘ ਦੀ ਮਾਤਾ ਕਹਿੰਦੇ ਨੇ ਕਿ ਉਹਨਾਂ ਨੂੰ ਆਪਣੇ ਪੁੱਤ ਤੇ ਮਾਣ ਹੈ ਕਿ ਉਹਨਾਂ ਨੇ 5 ਘੰਟੇ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਆਪਣੇ ਸੀਨੇ ਤੇ ਗੋਲੀ ਖਾਧੀ ਅਤੇ ਦੇਸ਼ ਦੇ ਲਈ ਕੁਰਬਾਨੀ ਦਿੱਤੀ।
ਬਲਵਿੰਦਰ ਵਿਚਾਰਾ ਘਰੇ ਤੇ ਇੱਕ 28 ਦਿਨ ਵਾਸਤੇ ਹੀ ਆਇਆ ਹੈ ਤੇ ਪਹਿਲੋਂ ਟ੍ਰੇਨਿੰਗ ਕਰਕੇ ਤੇ ਜੰਮੂ ਕਸ਼ਮੀਰ ਭੇਜ ਦਿੱਤਾ। ਜੰਮੂ ਕਸ਼ਮੀਰ ਚੋਂ 3 ਮਹੀਨੇ ਰਿਹਾ ਉੱਥੇ ਬਸ। ਉਹ ਤੋਂ ਬਾਅਦ ਫਿਰ ਅੱਗੇ ਕਿਤੇ ਭੇਜ ਦਿੱਤਾ ਤੇ ਅੱਗੇ ਫਿਰ ਜਾ ਕੇ ਵਿਚਾਰਾ ਸ਼ਹੀਦ ਹੋ ਗਿਆ। ਉੱਥੇ ਕਹਾਣੀ ਕੀ ਬਣਨੀ, ਬਸ ਦੋ ਬੰਦੇ ਵੇਖੇ ਨੇ ਉਹਨੇ। ਅਫਸਰ ਹੀ ਦੱਸਦਾ ਸੀ ਵੀ ਦੋ ਬੰਦੇ ਨੇ, ਆਂਹਦਾ ਸਾਹਿਬ ਦੋ ਬੰਦੇ ਵੜ ਗਏ ਬੁੱਚੜਾਂ 'ਚ। ਉੱਥੋਂ ਗੋਲੀਆਂ, ਉਹਨਾਂ ਨੇ ਅੱਗੋਂ ਗੋਲੀ ਮਾਰੀ, ਗੋਲੀ ਦਾ ਜਵਾਬ ਦਿੱਤੀ ਗਿਆ। ਗੋਲੀ ਦਾ ਜਵਾਬ ਦਿੰਦਾ ਦਿੰਦਾ 5 ਘੰਟੇ ਲੱਗੇ ਰਹੇ ਨੇ। 5 ਘੰਟਿਆਂ ਤੋਂ ਬਾਅਦ ਫਿਰ ਸ਼ਹੀਦ ਹੋ ਗਿਆ। ਤੇ ਜ਼ਿਲ੍ਹਾ ਬੁੱਧਰਾ, ਜ਼ਿਲ੍ਹਾ ਬੁੱਧਰਾ, ਉੱਥੇ ਸ਼ਹੀਦ ਹੋਇਆ। ਕਾਰਗਿਲ ਦੀ ਸੀ, ਕਾਰਗਿਲ ਦੀ। ਕਮਰਾ ਉਹਦਾ ਬਣਾਇਆ ਹੈ, ਉਹਦੇ ਨਾਂ ਦਾ ਕਮਰਾ ਬਣਾਇਆ ਹੈ। ਜਦੋਂ ਪੈਲੀ ਦਾ ਠੇਕਾ ਲਿਆਈਦਾ, ਉਹਦਾ ਫਿਰ ਹਿੱਸਾ ਕੱਢੀਦਾ ਹੈ। ਹਿੱਸਾ ਕੱਢ ਕੇ ਗੁਰਦੁਆਰੇ ਜਾਂ ਇਸ ਤਰ੍ਹਾਂ ਬੱਚਿਆਂ ਨੂੰ, ਨਿੱਕਿਆਂ ਨਿੱਕਿਆਂ ਨੂੰ ਕੋਈ ਚੀਜ਼ ਲਿਆ ਕੇ ਦੇ ਦਈਦੀ ਹੈ, ਵੰਡ ਦਿੰਦੇ ਨੇ। ਸਰਕਾਰ ਵੱਲੋਂ ਮਦਦ ਜੁੜੀ ਹੈ ਜਿਹੜੀ ਦੁਨੀਆਂਦਾਰੀ, ਜਿੰਨਾ ਕੁ ਟਾਈਮ ਹੈਗਾ ਸੀ, ਓਨੇ ਕੁ ਜੁੜੀ ਸੀ। ਹੁਣ ਤਾਂ ਚੋਖੀ ਹੈ ਦੁਨੀਆ ਦੇ ਉੱਤੇ, ਜ਼ਿਆਦਾ ਹੀ ਚੱਲਦੀ ਪਈ ਹੈ, ਪਰ ਉਹ ਜਿੰਨਾ ਕੁ ਟਾਈਮ ਹੈਗਾ ਸੀ, ਓਨੀ ਕੁ ਜੁੜੀ। ਤਾਂ ਚੀਜ਼ ਉਹਦੀ ਸੰਭਾਲ ਕੇ ਰੱਖੀ ਹੈ, ਸਾਰਾ ਟਰੰਕ ਟਰੰਕ ਸੰਭਾਲ ਕੇ ਰੱਖਿਆ ਹੈ, ਸਾਰਾ ਕੁਛ ਰੱਖਿਆ ਹੁੰਦਾ ਤਾਂ ਸੰਭਾਲ ਕੇ। ਮੇਰੇ ਤਿੰਨ, ਦੋ ਪੋਤਰੇ ਗਏ ਨੇ, ਇੱਕ ਉਹਦੇ ਤੋਂ 2-3 ਮਹੀਨੇ ਬਾਅਦ ਮੇਰਾ ਮੁੰਡਾ ਇੱਕ ਹੋਰ ਗਿਆ ਸੀ ਫੌਜ 'ਚ। ਉਹ ਜਦੋਂ ਛੁੱਟੀ ਆਇਆ, ਮੈਂ ਜਾਣ ਨਹੀਂ ਸਾਂ ਦਿੰਦੀ। ਮੈਂ ਕਿਹਾ, ਨਹੀਂ ਜਾਣਾ, ਤੂੰ ਰਹਿਣ ਦੇ, ਜੇ ਉੱਥੇ ਗਏ ਤੇ ਆਹ ਗੱਲ ਬਣੀ। ਉਹਨੇ ਆਖਿਆ, ਨਹੀਂ ਮਾਤਾ, ਮੈਂ ਜਾਵਾਂਗਾ, ਤੁਸਾਂ ਮੈਨੂੰ ਜਨਮ ਦਿੱਤਾ ਹੈ, ਕਰਮ ਤੇ ਸਾਡੇ ਅੱਡੋ ਅੱਡ ਲਿਖੇ ਹੋਣੇ ਨੇ। ਉਹ ਹੁਣ ਪਿਲਸਣ ਪਾ ਕੇ ਆ ਗਿਆ ਘਰੇ। ਦੂਜਾ ਇੱਕ ਪੋਤਰਾ, ਉਹਦਾ ਹੁਣ ਵਿਆਹ ਕਰਕੇ ਘੱਲਿਆ ਹੈ। ਇੱਕ ਛੋਟਾ ਜਿਹਾ ਪੋਤਰਾ ਫਿਰ ਗਿਆ ਹੈ। ਉਹ ਆਂਹਦੇ, ਅਸੀਂ ਜਾਵਾਂਗੇ ਫੌਜ ਤੇ ਅਸੀਂ ਡਰਾਂਗੇ ਨਹੀਂ ਕਦੇ ਵੀ। ਕਰਦੇ ਬਿੰਦਰ ਤੇ ਆਣ ਕੇ ਮੱਥੇ ਵੀ ਟੇਕਦੇ ਨੇ, ਆਣ ਕੇ ਸਾਰਾ ਸੇਵਾ ਕਰਦੇ ਨੇ, ਜਿੰਨੇ ਜੋਗੇ ਹੈਗੇ ਨੇ, ਵਧੀਆ ਕਰਦੇ ਨੇ। ਮੱਥਾ ਟੇਕ ਕੇ ਹੀ ਟੁਰਦੇ ਨੇ, ਮੱਥਾ ਟੇਕ ਕੇ ਹੀ ਜਾਂਦੇ ਨੇ, ਆਉਂਦੇ ਵੀ ਮੱਥਾ ਟੇਕਦੇ ਨੇ।
ਬਲਵਿੰਦਰ ਦੀ ਉਮਰ ਕਿੰਨੀ ਸੀ ਜਦੋਂ ਸ਼ਹੀਦ ਹੋਇਆ?
ਉਮਰ ਉਹਦਾ 19 ਸਾਲਾਂ ਦਾ। 19 ਸਾਲਾਂ ਦਾ ਪੂਰਾ ਵੀ ਹੋ ਗਿਆ, 18 ਸਾਲਾਂ 'ਚ ਲੱਗ ਕੇ।
ਮੇਰਾ ਨਾਂ ਜਸਵਿੰਦਰ ਕੌਰ। ਤੇ ਆਹ ਅਸੀਂ ਦੇਖ ਰਹੇ ਹਾਂ ਵਧੀਆ ਵਿਚਾਰੇ ਦਾ, ਤੇ ਜਦੋਂ ਮਿਲ ਜੁਲ ਕੇ ਰਹਿੰਦੇ ਸੀ, ਵਧੀਆ ਸੀ ਸਾਡੇ ਵਾਸਤੇ ਤਾਂ। ਅੱਜ ਵੀ ਸਾਨੂੰ ਬਹੁਤ ਵਧੀਆ ਵਿਚਾਰੇ ਕੁਰਬਾਨੀ ਕੀਤੀ। ਅੱਜ ਕੱਲ੍ਹ ਦੇ ਬੱਚੇ ਤਾਂ ਕਰ ਹੀ ਨਹੀਂ ਰਹੇ। ਅਸੀਂ ਤਾਂ ਹਾਲੇ ਵੀ ਬੇਟਿਆਂ ਨੂੰ ਵੀ ਕਹਿੰਦੇ ਹਾਂ, ਛੋਟੇ ਬੇਟੇ ਨੂੰ ਵੀ ਕਹਿੰਦੇ ਹਾਂ, ਬੇਟਾ ਤੂੰ ਵੀ ਕੋਈ ਕਰ ਲਾ, ਦੇਖ ਲੈ ਭਰਤੀ, ਕੋਈ ਗੱਲ ਨਹੀਂ, ਬਹੁਤ ਵਧੀਆ ਤੇਰੇ ਨਾਲ ਨੇ, ਸਾਥ ਅੰਗ ਸੰਗ ਸਹਾਈ ਰਹਿੰਦੇ ਨੇ। ਸ਼ਹੀਦਾਂ ਸਿੰਘਾਂ ਦਾ ਪਹਿਰਾ 24 ਘੰਟੇ ਰਹਿੰਦਾ। ਪਰ ਜਿੱਥੇ ਬੱਚਿਆਂ ਦਾ ਸੰਜੋਗ, ਉਹਦਾ ਕਮਰੇ ਦਾ ਵਿਚਾਰਾ ਰੂਮ ਹੀ ਦਿੱਤਾ, ਹੋਰ ਤਾਂ ਵਿਚਾਰੇ ਦਾ ਅਸੀਂ ਕੁਛ ਨਹੀਂ ਦਿੱਤਾ। ਸਾਨੂੰ ਸਗੋਂ ਦੇ ਗਏ ਨੇ ਵਿਚਾਰਾ ਸਭ ਕੁਛ ਹੀ। ਕਮਰੇ ਵਿੱਚ ਇੱਕ ਬੈੱਡ ਲੱਗਾ ਹੋਇਆ, ਪੱਖਾ ਲੱਗਿਆ ਉੱਪਰ, ਬਾਕੀ ਸਰੂਪ ਨੇ ਸਾਰੇ ਬਾਬਾ ਜੀ ਦੇ ਸਾਰੇ ਸਰੂਪ ਨੇ। ਸ਼ਾਮ ਸਵੇਰੇ ਤੋਂ ਅਗਰਬੱਤੀ ਕਰੀ, ਸਵੇਰੇ ਵੀ ਸ਼ਾਮ ਨੂੰ ਵੀ ਦਰਵਾਜ਼ੇ ਬੂਹਾ ਖੋਲ੍ਹੀਦਾ। ਅਗਰ ਸਾਰੇ ਬੱਚੇ ਵੀ ਹੁਣ ਜਿਵੇਂ ਜਿਵੇਂ ਉੱਠਦੇ ਜਾਣ, ਸਾਰੇ ਪਾਠ ਪੂਜਾ ਕਰਦੇ ਜਾ ਕੇ। ਅੱਜ ਵੀ ਜਿਉਂਦਾ ਸਾਡੇ ਵਾਸਤੇ ਤਾਂ। ਸਾਰਾ ਕੁਛ ਸਮਾਨ ਸਾਰਾ ਹੈਗਾ, ਟੈਚੀ ਹੈਗਾ ਰੱਖਿਆ ਹੋਇਆ, ਟੈਚੀ ਦੇ ਵਿੱਚ ਸਾਰਾ ਕੁਛ ਰੱਖਿਆ ਹੋਇਆ, ਜੋੜ ਜੋੜ ਕੇ ਸਾਰਾ ਕੁਛ। ਵਿਸਾਖੀ ਵਾਲੇ ਦਿਨ ਅਸੀਂ ਸਾਰਾ ਫਿਰ ਇੱਕ ਵਾਰੀ ਬਾਅਦ 'ਚ ਕਰਦੇ ਨੇ ਸਾਫ਼ ਸਫਾਈ ਕੱਢ ਕੇ ਉਹਨਾਂ ਨੂੰ ਸਾਰਾ ਸੈਂਟ, ਅਗਰਬੱਤੀ ਸਾਰਾ ਕੁਛ ਲਾ ਕੇ ਫਿਰ ਰੱਖਦੇ ਕਾਰਗਿਲ ਵਿੱਚ। ਮਨ ਵਿੱਚ ਅੰਦਰ ਤਾਂ ਹੁੰਦੇ ਹੀ ਰਹਿੰਦੇ ਨੇ, ਫਿਰ ਕੋਈ ਨਹੀਂ ਆਖੀਦਾ, ਕੋਈ ਗੱਲ ਨਹੀਂ, ਮਹਾਰਾਜ ਦੇ ਨਾਲ ਅੰਗ ਸੰਗ ਰਹੇ ਸਾਥ ਇਹਨਾਂ ਦੇ।